ਉਸ ਤੋਂ ਬਾਅਦ ਆ ਗਏ ਤੇ Sunday market ਦੇ ਵਿੱਚ ਅ, ਪਟਿਆਲੇ। ਤੇ ਬਾਕੀ ਦੇਖਦੇ ਆਂਗੇ ਕਿੱਦਾਂ ਦਾ। ਇਹ ਕਹਿੰਦਾ ਸੀ, ਕਹਿੰਦਾ ਕੀ ਲੈਣਾ, ਲੋਅਰ ਲੈਣੀ ਹੈ? ਹੈਂ,
ਪੰਜਾਹ ਰੁਪਏ ਦਾ ਲੈ ਜਾ।
ਦੇਖ ਲੈ ਕਿਹੜੀ ਲੈਣੀ ਹੈ, ਬਾਅਦ ਚ ਫਿਰ ਕ੍ਰਿਕਟ ਨਾ ਕਰੀ, ਬਾਅਦ ਦੇ ਵਿੱਚ ਕਿਤੇ ਕਹਦੇ ਮੈਨੂੰ ਆਹ ਨਹੀਂ ਫਿੱਟ, ਆਹ ਨਹੀਂ ਫਿੱਟ ਹੈਗਾ। ਤੇ ਬਾਕੀ ਹੁਣ ਬੈਗ ਦੀ ਸਲਾਹ, ਬੈਗ ਲੈ ਰਿਹਾ ਹੈਗਾ। ਹੁਣ ਨਹੀਂ ਪਤਾ ਕੀ ਕਰੂ ਕੀ ਧਰੂਗਾ, ਕੁਛ ਨਹੀਂ ਪਤਾ ਹੈਗਾ ਇਹਨੇ ਕੀ ਕਰਨਾ ਕੀ ਧਰਨਾ। ਤੇ ਪੱਕੀ ਗੱਲ ਆ ਕੋਈ ਲੈਣੀ ਆ? ਕਿੰਨਾ ਬੈਗ, ਕਿੰਨੇ ਦਾ ਬੈਗ ਇਹ?
ਇਹ ਸਾਢੇ ਤਿੰਨ ਸੌ ਦਾ ਬੇਟਾ, ਵੱਡਾ ਬੈਗ ਹੈ।
ਵੱਡਾ ਬੈਗ ਤਾਂ ਕਿੱਡਾ ਕੁ ਲੈਣਾ ਹੈ? ਤੇ ਸਾਰੀ ਜੀ Sunday market ਆ ਅ, Patiala. ਦੇਖੋ ਕਿੰਨੀਆਂ ਰੌਣਕਾਂ ਲੱਗ ਰਹੀਆਂ ਨੇਗੀਆਂ, ਦੇਖ ਸਕਦੇ ਹੋ। ਬੈਗ ਤਾਂ ਇਹਦੇ ਪਸੰਦ ਨਹੀਂ ਆਇਆ, ਹੁਣ ਲੋਰਾਂ ਲੈ ਰਿਹਾ ਹੈਗਾ। ਕਰਮਜੀਤ ਆਹ ਕਿਹੜੇ ਟਾਈਮ ਦੇ ਉਹ ਨੇਗੇ। ਤੇ ਹੁਣ ਇੱਧਰ ਪਤਾ ਨਹੀਂ ਕੀ ਲੋਰਾਂ ਲੂਰਾਂ ਲਊਗਾ, ਮੇਰੇ ਤਾਂ ਕੁਝ ਫਿੱਟ ਨਹੀਂ ਬੈਠੇ ਰਿਹਾ ਕੰਮ। ਤੇ ਇੱਕ ਠੰਡ ਵਾਲਾ ਤਾਂ ਹੁਣ ਠੰਡ ਤਾਂ ਵੈਸੇ ਚਲੀ ਗਈ, ਸਿਆਲ ਤਾਂ ਚਲਿਆ ਗਿਆ ਆ। ਹੁਣ ਵੀ ਇਹਨਾਂ ਨੇ ਆਹ ਲਾ ਰੱਖੀਆਂ ਨੇਗੀਆਂ ਜੈਕਟਾਂ ਜੂਕਟਾਂ ਜੀਆਂ, ਸ਼ਾਇਦ ਇਹਦੇ ਫਿੱਟ ਨਾ ਆਵੇ ਹੁਣ। ਇਹ ਮੈਨੂੰ ਲੱਗਦਾ ਵੀ ਸਵੇਰ ਦੀ ਚੌਦ੍ਹਵੀਂ ਪੰਦਰਵੀਂ ਦੀ ਟੀ-ਸ਼ਰਟ ਹੈਗੀ। ਤੇ ਆ ਜਾਓ ਹੁਣ ਆਪਾਂ ਦੇਖਦੇ ਹਾਂ ਦੂਜੇ ਪਾਸੇ। ਹੈਂ, ਉਧਰ ਖੜਿਆ ਵੀ ਆ, ਬਸ ਦੇਖ ਲਈ ਕਿਤੇ ਨਾ ਖੜਿਆ ਹੋਵੇ, ਆਪਾਂ ਦੇਖੀਏ ਜੇ ਹੁਣ ਕੀ ਲੈ ਰਿਹਾ ਹੈਗਾ। ਤੇ ਹੁਣ ਦੇਖਦੇ ਹਾਂ ਇੱਧਰੋਂ ਟੀ-ਸ਼ਰਟ ਕੋਈ ਕਰ ਦਿਆਂਗੇ ਫਿੱਟ ਜੇ ਕੋਈ ਮਿਲਦੀ ਹੈਗੀ, ਕਿਉਂਕਿ ਮਾਰਕੀਟ ਕਾਫੀ ਵੱਡੀ ਆ ਨਾ, ਬਸ ਉਹਦੇ ਕਰਕੇ ਥੋੜ੍ਹਾ ਜਿਹਾ ਉਹ ਹੋ ਜਾਂਦਾ ਹੈਗਾ। ਇੱਧਰ ਵੀ ਲੇਡੀਜ਼ ਸੂਟ ਵਗੈਰਾ ਹੋਰ ਬਹੁਤ ਚੀਜ਼ਾਂ ਨੇਗੀਆਂ। ਤੇ ਇੱਧਰ ਵੈਸੇ ਬੈਲਟਾਂ ਬੁਲਟਾਂ ਟੋਪੀਆਂ ਵੀ। ਉਹ ਤੂੰ ਜਰਾਬਾਂ ਲੈਣ ਨੂੰ ਕਹਿੰਦਾ ਸੀ, ਲੈਣੀਆਂ ਆਹ ਪਈਆਂ ਨੇ, ਆਹ ਲੈ ਲੈ ਜੇ ਲੈਣੀਆਂ ਜਰਾਬਾਂ ਜਰੂਬਾਂ ਤੇਰੀਆਂ। ਪੁੱਛ ਲਈ ਪਹਿਲਾਂ ਕਿੰਨੇ ਦੀਆਂ ਕਿੰਨੀਆਂ ਨੇਗੀਆਂ ਜਰਾਬਾਂ। ਹੈ ਓਏ, ਪਹਿਲਾਂ ਰੇਟ ਰੂਟ ਪੁੱਛ ਲਈ ਕਿੰਨੇ ਦੀਆਂ ਕਿੰਨੀਆਂ, ਉਸ ਤੋਂ ਬਾਅਦ ਕਿਤੇ ਉਹ ਕਰੇ। ਤੇ ਹੈਂ ਕਿਹੜੀਆਂ ਲਈਆਂ ਨੇ ਹੁਣ ਤੈਨੇ? ਭਾਈ ਇੱਧਰ ਗੰਨੇ ਦਾ ਜੂਸ ਵੀ ਹੈਗਾ। ਦੇਖੋ ਕਿੰਨੀ ਆ ਪੰਜਾਬੀ ਜੁੱਤੀਆਂ ਦਾ।
ਇੱਥੋਂ ਮਿਲਣੇ ਨੇ ਹੈਗੇ ਜਨਾਨੀ ਕੋਲ।
ਕੀ ਹੈ ਇਹਦੇ ਕੋਲ? ਇਹਦੇ ਕੋਲ ਜਨਾਨੀ ਵਾਲਾ ਸਮਾਨ ਹੋਊਗਾ ਸਾਰਾ। ਤੇ ਦੇਖੋ ਜੀ ਆ ਇੱਧਰ ਸੈੱਟ ਸੁੱਟ ਪਏ ਨੇਗੇ। ਆ ਇੱਧਰ ਵੀ ਭਾਈ ਅਹ ਕਾਫੀ ਜਿਹੜਾ ਸਮਾਨ ਸਮੂਨ, ਉਹ ਗਰਮੀ 'ਚ ਜੇ ਪਾਣੀ ਪੂਣੀ ਪੀਣਾ ਥਰਮੋਸ਼ਾਂ ਥਰਮੋਸ਼ਾਂ ਜਿਹੀਆਂ ਨੇਗੀਆਂ, ਜੇ ਤੈਨੂੰ ਦੇਖਣੇ ਭਾਈ ਦੇਖ ਸਕਦਾ ਤੂੰ। ਤੇ ਮੇਰੀ ਸਲਾਹ ਹੈ ਨਾ ਵੀ ਆਹ ਦੋ ਬਨੈਣਾਂ ਜਿਹੀਆਂ ਮੈਂ ਵੀ ਲੈ ਹੀ ਲਵਾਂ, ਅਹ ਕਿਉਂਕਿ ਫਿਰ ਹੈ ਨਹੀਂ ਗੀ ਮਾਂ ਚੱਲ ਪਾਈਆਂ ਪੂਈਆਂ ਜਾਂਦੀਆਂ ਨੇ, ਨਹੀਂ ਫਿਰ ਦੇਖੀ ਜਾਂਦੇ ਫਿਰ ਫੜ ਫੁੜ ਜਾਂਦੀਆਂ ਨੇਗੀਆਂ ਉਹ। ਤੇ ਹੁਣ ਮੇਰੀ ਸਲਾਹ ਵੀ ਆ ਦੋ ਟੀ-ਸ਼ਰਟਾਂ ਜਿਹੀਆਂ ਲੈ ਹੀ ਲਵਾਂ ਹੁਣ ਮੈਂ ਵੀ। ਆਹ ਦਈ ਦੇ ਫਿਰ ਦੋ ਵੀਰੇ, ਆਹ ਦੋ ਦੇ ਹੀ ਦੇ ਮੈਨੂੰ।
ਬਸ ਦੇਖ ਲੈ, ਇੱਕ ਤਾਂ ਆ ਨੀਲੀ ਜੀ ਕੱਢ ਦੇ, ਇੱਕ ਤਾਂ ਆਹ ਕੱਢ ਦੇ, ਆ ਆ ਨੀਲੀ ਜੀ ਕੱਢ ਲੈ ਇੱਕ ਤਾਂ। ਹਾਂਜੀ ਵੀਰੇ, ਇੱਕ ਇਹਦੇ ਨਾਲ ਵਾਲੀ ਉਹ ਕੱਢ ਦਿਓ ਪਰਲੀ। ਹਾਂ ਹਾਂ ਹਾਂ, ਇਹ ਦੋ ਹੀ ਕੱਢ ਦੇ। ਇਹ ਜੈਂਟਸ ਹੀ ਨੇ ਨਾ ਇਹ? ਬਸ ਠੀਕ ਆ, ਠੀਕ ਆ। ਬਸ ਆ ਵੀ ਤੂੰ ਕੀ ਲੈ ਰਿਹਾ ਹੁਣ? ਬਸ ਠੀਕ ਆ। ਤੇ ਮੈਂ ਵੀ ਆ ਦੋ ਲੈ ਲਈਆਂ ਬਨਾਨਾ ਜੀਆਂ, ਫਿਰ ਲੋੜ ਪੈ ਜਾਂਦੀ ਆਪਾਂ ਨੂੰ ਯਾਰ, ਫਿਰ ਦੇਖੀ ਜਾਂਦੇ ਆ। ਆਪਾਂ ਨੇ ਦੋ ਬਨਾਨਾ ਲੈ ਲਈਆਂ, ਮੈਨੂੰ ਬੜਾ ਚਾਅ, ਮੈंने ਲਈਆਂ ਦੋ ਬਨਾਨਾ। ਤੇ ਚਲੋ ਬਾਕੀ ਹੁਣ ਫਿਰ ਆਪਾਂ ਦੇਖਦੇ ਆਂਗੇ ਕੀ ਬਣਦਾਗਾ, ਨਿਕਲੀਏ ਫਿਰ ਹੁਣ। ਬੜਾ ਜ਼ਿਆਦਾ ਅੱਜ ਇਕੱਠ ਹੈਗਾ ਉਰੇ। ਤੇ ਲੋਰਾਂ ਲੋਰ ਦੇਖ ਲਾ ਫਿਰ, ਇਧਰੋਂ ਦੇਖ ਲਾ ਲੋਰ ਕੋਈ। ਤੇ ਇੱਧਰ ਵੀ ਭਾਈ ਸਾਰਾ ਤਕਰੀਬਨ ਸਮੋਸਿਆਂ ਦਾ ਸਾਈਜ਼ ਦੇਖ, ਸਮੋਸਿਆਂ ਦਾ ਸਾਈਜ਼ ਦੇਖੋ, ਬਿਲਕੁਲ ਛੋਟੇ ਛੋਟੇ। ਤੇ ਬਾਕੀ ਭਾਈ ਬੈਲਟਾਂ ਦਾ ਵੀ ਸਿਸਟਮ ਵਧੀਆ ਇਹਨਾਂ ਦਾ, ਕਾਫੀ ਇਹ ਹਾਈ ਉਹ ਆ ਨਾ ਜ਼ਿਆਦੇ।
ਆਇਆ ਸੌ ਰੁਪਏ ਕੇ ਚਾਰ ਪਾਇਦਾਨ, ਸੌ ਰੁਪਏ ਕੇ ਚਾਰ।
ਦੇਖੋ ਕਾਫੀ ਵੱਡੀ ਜਿਹੜੀ ਸੰਡੇ ਮਾਰਕੀਟ ਆ ਇਹ। ਇਹ ਨੇ ਜੀ ਸੰਡੇ ਮਾਰਕੀਟ ਦੇ ਨਜ਼ਾਰੇ। ਤੇ ਵੈਸੇ ਇਹ ਨਾਮ ਦੀ ਉਹ ਸੰਡੇ ਮਾਰਕੀਟ ਆ, ਇਹਦੇ 'ਚ ਮਹਿੰਗਾਈ ਬਹੁਤ ਆ ਗਈ। ਇਹ ਤਾਂ ਵੈਸੇ ਹੀ ਕਹੀ ਜਾਂਦੇ ਨੇ ਸਸਤੀ ਸਸਤਾ ਸਸਤਾ, ਇੱਥੇ ਕੁਛ ਨਹੀਂ ਹੈਗਾ। ਦੇਖੋ
ਸਹੀ ਗੱਲ ਹੈ।
ਇੱਥੇ ਕੋਈ ਚੀਜ਼ ਸਸਤੀ ਨਹੀਂ ਹੈਗੀ, ਹਰ ਇੱਕ ਚੀਜ਼ ਬੜੀ ਮਹਿੰਗੀ ਹੈਗੀ ਉਰੇ। ਵੈਸੇ ਨਾਮ ਸੰਡੇ ਮਾਰਕੀਟ ਰੱਖਤਾ ਕਿਉਂਕਿ ਇਹ ਸੰਡੇ ਵਾਲੇ ਦਿਨ ਲੱਗਦੀ ਹੈ ਮਾਰਕੀਟ, ਤਾਂ ਕਰਕੇ ਇਹਦਾ ਨਾਮ ਸੰਡੇ ਮਾਰਕੀਟ ਆ। ਨਹੀਂ ਬਕਾਇਦਾ ਤਾਂ ਫਿਲਹਾਲ ਤਾਂ ਕੁਛ ਹੀ ਚੀਜ਼ ਇੱਥੇ ਸਸਤੀ ਕੋਈ ਨਹੀਂ ਹੈਗੀ ਚੀਜ਼ ਇੱਥੇ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਆਨੰਦ ਮਾਣੋ ਸੰਡੇ ਮਾਰਕੀਟ ਦਾ, ਕੇਲੇ ਖਾਓ, ਪਪੀਤੇ ਖਾਓ। ਤੇ ਚਲੋ ਬਾਕੀ ਹੁਣ ਆਪਾਂ ਆਪਾਂ ਨੂੰ ਵੀ ਭੁੱਖ ਲੱਗੀ ਪਈ ਆ, ਟਾਈਮ ਬਹੁਤ ਹੋ ਗਿਆ, ਤੇ ਦੇਖਦੇ ਆਂਗੇ। ਚੱਲ ਭਾਈ ਚੱਲ,
ਇੱਕ ਦੋ ਫਾਲਤੂ ਲੈ ਲਾਂ ਮੈਂ।
ਨਾ ਨਾ ਤੂੰ ਰਹਿੰਦੇ ਹੈ। ਇਹ ਆ ਜੀ Sunday market Patiala. ਆਈਟਮ ਤੁਹਾਨੂੰ ਹਰ ਇੱਕ ਮਿਲ ਜਾਣੀ ਆ, ਪਰ ਮਿਲਣੀ ਮਹਿੰਗੀ ਆ। ਇਹੋ ਕੰਮ ਨਹੀਂ ਹੈਗਾ ਵੀ ਸਸਤੀ ਮਿਲ ਜੂਗੀ, ਮਿਲੂ ਮਹਿੰਗੀ। ਦੇਖੋ ਮਾਰਕੀਟ ਵਧੀਆ, ਕਰਮਜੀਤ ਚਲਾ ਰਿਹਾ ਮੋਟਰਸਾਈਕਲ ਆ। ਸਾਰੀ ਪਿੱਛੇ ਮਾਰਕੀਟ ਹੀ ਮਾਰਕੀਟ ਆ, ਜੋ ਮਰਜ਼ੀ ਲੈ ਲਓ। ਚਲੋ ਜੀ ਹੁਣ ਮੁੱਕ ਗਈ ਸੰਡੇ ਮਾਰਕੀਟ ਭਾਈ, ਹੁਣ ਆਪਾਂ ਵੜ ਜਾਂਦੇ ਹਾਂ ਸ਼ਹਿਰ ਦੇ ਵਿੱਚ, ਦੇਖਦੇ ਆਂਗੇ ਹੁਣ ਚੱਲ ਕੇ ਖਤਮ ਹੋ ਗਈ। ਟ੍ਰੈਫਿਕ ਬਹੁਤ ਆ ਗਈ। ਅ ਫੁਹਾਰਾ ਚੌਂਕ ਆ ਗਿਆ ਸਾਹਮਣੇ, ਟ੍ਰੈਫਿਕ ਬੜੀ ਜ਼ਿਆਦਾ ਹੈਗੀ ਆ। ਸਾਹਮਣੇ ਫੁਹਾਰਾ ਚੌਂਕ ਹੈਗਾ। ਗੁਰਦੁਆਰਾ ਸ੍ਰੀ ਸਿੰਘ ਸਭਾ, ਬਹੁਤ ਸ਼ਾਨਦਾਰ ਗੁਰਦੁਆਰਾ ਜੀ, ਬਹੁਤ ਸੋਹਣਾ ਗੁਰਦੁਆਰਾ ਬਣਿਆ। ਤੇ ਇੱਧਰ ਆ ਗਿਆ ਜੀ ਰਜਿੰਦਰਾ ਹਸਪੀਟਲ। ਇੱਧਰ ਜਿਹੜਾ ਮਰੀਜ਼ਾਂ ਵਾਸਤੇ ਲੰਗਰ ਵੀ ਇੱਥੇ ਚੌਵੀ ਘੰਟੇ ਚੱਲਦਾ ਹੈਗਾ, ਇਹ ਤਾਂ ਮਰੀਜ਼ਾਂ ਵਾਸਤੇ ਹੁੰਦਾ ਲੰਗਰ ਭਾਈ। ਤੇ ਆਹ ਰਜਿੰਦਰਾ ਹਸਪੀਟਲ ਹੈਗਾ ਸਾਰਾ, ਦੇਖੋ ਥੋੜ੍ਹੇ ਜਿਹੇ ਦਰਖਤ ਘੱਟ ਜ਼ਿਆਦੇ ਹੋਣ ਕਰਕੇ ਘੱਟ ਦਿਖ ਰਿਹਾ ਹੈਗਾ। ਇਹਦਾ ਮੇਨ ਗੇਟ ਤਾਂ ਸ਼ਾਇਦ ਅੱਗੇ ਆ, ਪਤਾ ਨਹੀਂ ਭਾਈ ਪਿੱਛੇ ਲੰਘ ਗਿਆ, ਪਿੱਛੇ ਲੰਘ ਗਿਆ ਸ਼ਾਇਦ ਮੇਨ ਗੇਟ। ਆ ਵੀ ਸੱਚੋ, ਆ ਵੀ ਮੇਨ ਗੇਟ ਹੀ ਸਮਝੋ, ਇਹ ਫਿਲਹਾਲ ਬੰਦ ਰਹਿੰਦਾ ਗਾ ਇਹ। ਤੇ ਆਹ ਰਜਿੰਦਰਾ ਹਸਪੀਟਲ ਹੈਗਾ ਪਟਿਆਲੇ।